ਲੋਕਤੰਤਰ ਦਾ ਸਭ ਤੋਂ ਵੱਡਾ ਆਧਾਰ ਹੈ ਵੋਟ, ਔਰ ਕਾਂਗਰਸ ਵੱਲੋਂ ਬੀਤੇ ਦਿਨੀ ਜੋ ਰਾਹੁਲ ਗਾਂਧੀ ਵੱਲੋਂ ਮੁੱਦਾ ਚੁੱਕਿਆ ਗਿਆ ਵੋਟ ਚੋਰ ਗੱਦੀ ਛੋੜ, ਉਸ ਮੁਹਿੰਮ ਨੂੰ ਲੈ ਕੇ ਬਰਿੰਦਰਜੀਤ ਸਿੰਘ ਪਾਹੜਾ ਜ਼ਿਲ੍ਹਾ ਪ੍ਰਧਾਨ ਬਟਾਲਾ ਪਹੁੰਚੇ ਹਨ, ਦਸਤਖਤ ਕਰਾਏ ਜਾ ਰਹੇ ਹਨ। ਗੱਲਬਾਤ ਕਰਦੇ ਹਾਂ। ਪਾਹੜਾ ਸਾਹਿਬ, ਸਭ ਤੋਂ ਪਹਿਲਾਂ ਬਟਾਲਾ ਪਹੁੰਚੇ, ਸਵਾਗਤ ਹੈ। ਕਿੰਨਾ ਖਤਰਨਾਕ ਸਮਝਦੇ ਹੋ, ਕਿਉਂਕਿ ਵੋਟ ਹੀ ਆਧਾਰ ਹੁੰਦਾ ਹੈ ਲੋਕਤੰਤਰ ਦਾ, ਕਿੰਨਾ ਖਤਰਨਾਕ ਸਭ ਤੋਂ ਪਹਿਲਾਂ ਸਮਝਦੇ ਹੋ?
ਦੇਖੋ, ਲੋਕਤੰਤਰਿਕ ਢੰਗ ਦੇ ਨਾਲ ਹੀ ਜਿਹੜੀ ਆ ਹਿੰਦੁਸਤਾਨ ਦੀਆਂ ਸਰਕਾਰਾਂ ਬਣਦੀਆਂ ਆਈਆਂ, ਮੁਲ- ਸਾਡੇ ਸੂਬਿਆਂ ਦੀਆਂ ਸਰਕਾਰਾਂ ਬਣਦੀਆਂ ਆਈਆਂ, ਤੇ ਜੇ ਸਾਡਾ ਵੋਟ ਹੀ ਜਿਹੜਾ ਵਾ ਉਹ ਖਤਰੇ 'ਚ ਪੈ ਗਈ, ਜੇ ਸਾਡੀ ਜਾਅਲੀ ਵੋਟਾਂ ਤੇ ਆਪਾਂ ਸਰਕਾਰਾਂ ਬਣਾਉਣ ਲੱਗ ਗਏ ਤੇ ਅ, ਲੋਕਤੰਤਰ ਰਹੇਗਾ ਕਿੱਥੇ? ਤੇ ਜਿਹਦੇ ਨਾਲ ਅ, ਜਿਹੜਾ ਇਹ ਬੜੀ ਬਦਕਿਸਮਤੀ ਆ ਕਿ ਜਿਹੜੀ ਸਾਡਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਆ, ਉਹਨਾਂ ਨੂੰ ਸ੍ਰੀ ਰਾਹੁਲ ਗਾਂਧੀ ਜੀ ਨੇ ਆਬਜੈਕਸ਼ਨ ਰੇਜ਼ ਕੀਤੇ ਆ ਔਰ ਬਜਾਏ ਸਪਸ਼ਟੀਕਰਨ ਦੇਣ ਦੇ ਉਹਨਾਂ ਨੇ ਅ, ਇਹਦੇ ਤੋਂ ਪਾਲਾ ਵਟਿਆ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਉਹਨਾਂ ਨੇ ਸਹੀ ਨਬਜ਼ ਦੇ ਉੱਤੇ ਹੱਥ ਰੱਖਿਆ ਆ, ਜਿਹਦੇ ਕਾਰਨ ਜਦੋਂ ਅ, ਰਾਹੁਲ ਗਾਂਧੀ ਜੀ ਅੱਜ ਵੀ ਆਪਣੇ ਸਟੈਂਡ ਤੇ ਕਾਇਮ ਨੇ। ਔਰ ਜਦੋਂ ਉਹਨਾਂ ਦੇਖਿਆ ਵੀ ਨਹੀਂ ਇਹ ਗੱਲ ਬਣਦੀ, ਉਹਨਾਂ ਨੇ ਸਿਗਨੇਚਰ ਮੁਹਿੰਮ ਜਿਹੜੀ ਆ ਸ਼ੁਰੂ ਕੀਤੀ ਆ ਕਿ ਪੰਜ ਕਰੋੜ ਤੋਂ ਵੱਧ ਲੋਕਾਂ ਦੇ ਸਾਈਨ ਕਰਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਿਹੜਾ ਇਮ- ਅ, ਦੇ ਭੇਜੇ ਜਾਣਗੇ। ਜੇਕਰ ਫਿਰ ਵੀ ਉਹਨਾਂ ਦੀ ਨੀਂਦ ਨਹੀਂ ਖੁੱਲਦੀ ਤੇ ਫਿਰ ਕੋਈ ਹੋਰ ਲੀਗਲ ਜਿਹੜੇ ਤਰੀਕੇ ਨੇ ਉਹ ਅਪਣਾ ਕੇ ਤੇ ਲੋਕਤੰਤਰ ਦਾ ਜਿਹੜਾ ਕਤਲ ਆ ਉਹ ਨਹੀਂ ਹੋਣ ਦਿੱਤਾ ਜਾਏਗਾ।
ਭਾਰਤੀ ਚੋਣ ਕਮਿਸ਼ਨ ਦੇ ਰੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕੰਟਰੋਲ ਸਾਰਾ ਉਹਨਾਂ ਹੀ ਕਰਨਾ, ਕੀ ਸਮਝਦੇ ਹੋ ਭਾਰਤ ਦਾ ਭਵਿੱਖ ਕੀ ਹੈ?
ਲੋਕਤੰਤਰ ਦਾ ਘਾਣ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਰ ਰਿਹਾ ਤੇ ਤਾਂ ਹੀ ਰਾਹੁਲ ਗਾਂਧੀ ਨੂੰ ਸਿਗਨੇਚਰ ਕੈਂਪੇਨ ਚਲਾਉਣੀ ਪਈ ਹੈ, ਕਿਉਂਕਿ ਸੈਂਟਰ ਦੀ ਸਰਕਾਰ ਤੇ ਇੱਕ ਅਲੱਗ ਇਸ਼ੂ ਆ। ਜਦੋਂ ਸਾਡਾ ਲੋਕਤੰਤਰ ਜਿਹਨੇ ਕਾਇਮ ਰੱਖਣਾ ਹੈ, ਉਹੀ ਸਾਡੇ ਲੀਡਰ ਆਫ ਆਪੋਜੀਸ਼ਨ ਦਾ ਜਵਾਬ ਨਹੀਂ ਦੇ ਰਹੀ, ਉਹੀ ਕਹਿ ਰਹੇ ਆ ਵੀ ਇਹ ਐਫੀਡੇਵਿਟ ਦਵੇ। ਹੁਣ ਐਫੀਡੇਵਿਟ ਇਕੱਲਾ ਰਾਹੁਲ ਗਾਂਧੀ ਨਹੀਂ ਦੇਵੇਗਾ, ਸਾਰੇ ਪੰਜ ਕਰੋੜ ਹਿੰਦੁਸਤਾਨ ਦੇ ਲੋਕ ਦੇਣਗੇ, ਜਿਹਦੇ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅ, ਜਵਾਬ ਦੇਣਾ ਪਊਗਾ ਆਪਣਾ, ਕਿਉਂਕਿ ਕਦੇ ਵੀ ਲੋਕਤੰਤਰ ਮੁਲਕਾਂ ਦੇ ਵਿੱਚੋਂ ਲੋਕਤੰਤਰ ਕਦੇ ਖਤਮ ਨਹੀਂ ਹੁੰਦਾ। ਵਹਿਮ ਜ਼ਰੂਰ ਹੋ ਜਾਂਦਾ ਕਈਆਂ ਪਾਰਟੀਆਂ ਲੀਡਰਾਂ ਨੂੰ ਕਿ ਸ਼ਾਇਦ ਅਸੀਂ ਇਸ ਕਰਕੇ ਇਦਾਂ ਕਰਕੇ ਤੇ ਜਿੱਦਾਂ ਚਾਈਨਾ ਚੂਈਨਾ ਦੇ ਵਿੱਚ ਚੱਲਦਾ ਇਦਾਂ ਸ਼ਾਇਦ ਅਸੀਂ ਵੀ ਮਰਨ ਤੱਕ ਮਤੇ ਪਵਾ ਲਈਏ। ਇਹ ਹਿੰਦੁਸਤਾਨ ਆ ਜਿੱਥੇ ਹਰ ਧਰਮ ਦੇ ਲੋਕ ਰਹਿੰਦੇ ਆ ਔਰ ਗੁਲਦਸਤੇ ਦੇ ਵਿੱਚ ਕਈ ਤਰ੍ਹਾਂ ਦੇ ਫੁੱਲ ਆ ਹਿੰਦੁਸਤਾਨ 'ਚ, ਤੇ ਜੇ ਕੋਈ ਇਹ ਸੋਚੇ ਵੀ ਇੱਥੇ ਫੁੱਲਾਂ ਦੇ ਵਿੱਚ ਵੰਡੀਆਂ ਪਾ ਕੇ ਤੇ ਅਸੀਂ ਸਰਕਾਰਾਂ 'ਚ ਰਵਾਂਗੇ, ਇਹ ਨਾ ਹਿੰਦੁਸਤਾਨ ਦੇ ਲੋਕ ਇਹ ਸਹਿਣ ਕਰਨਗੇ ਤੇ ਨਾ ਇਹ ਪੋਸੀਬਲ ਹੈ ਨਾ ਹੋਊਗਾ।
ਮੁਕੇਰੀਆਂ ਦੇ ਵਿਧਾਇਕ ਬਟਾਲਾ ਪਹੁੰਚੇ ਸਨ ਬੀਤੇ ਇੱਕ ਹਫ਼ਤਾ ਪਹਿਲਾਂ, ਮੀਡੀਆ ਨੇ ਉਹਨਾਂ ਨੂੰ ਸਵਾਲ ਪੁੱਛਿਆ ਸੀ ਇਸੇ ਮੁੱਦੇ ਨੂੰ ਲੈ ਕੇ, ਉਹਨਾਂ ਕਿਹਾ ਕਿ ਕੋਈ ਵੋਟ ਚੋਰੀ ਨਹੀਂ ਹੋਈ ਤੇ ਸਾਨੂੰ ਰਾਹੁਲ ਗਾਂਧੀ ਦਾ ਕੋਈ ਵੀ ਡਰ ਨਹੀਂ ਹੈ।
ਸਵਾਲ ਤੇ ਰਾਹੁਲ ਗਾਂਧੀ ਨੇ ਇਲੈਕਸ਼ਨ ਕਮਿਸ਼ਨ ਨੂੰ ਕੀਤਾ ਤੇ ਢਿੱਡ ਪੀੜ ਇਹਨਾਂ ਦੇ ਕਿਉਂ ਹੁੰਦੀ ਆ? ਜਿਹਦੇ ਢਿੱਡ ਪੀੜ ਹੋਵੇ ਤੇ ਦਵਾਈ ਤੇ ਉਹ ਉਹ ਡਾਕਟਰ ਨੂੰ ਦੱਸੇ ਵੀ ਮੇਰੇ ਵੱਖੀ 'ਚ ਪੀੜ ਆ। ਪੀੜ ਹੁਣ ਤੁਹਾਡੀ ਵੱਖੀ 'ਚ ਹੋਵੇ ਤੇ ਲਾਗੋਂ ਇਹ ਰੌਲਾ ਪਈ ਜਾਣ ਕਿ ਇਹਦੇ ਨਹੀਂ, ਇਹਦੇ ਹੁੰਦੀ ਨਹੀਂ। ਇੱਥੋਂ ਪਤਾ ਲੱਗਦਾ ਵੀ ਕਿਹਾ ਅਸੀਂ ਉਹਨੂੰ ਆ ਤੇ ਢਿੱਡ ਪੀੜ ਕਿਸੇ ਦੇ ਹੁੰਦੀ ਆ। ਇੱਥੋਂ ਪਤਾ ਲੱਗਦਾ ਨਾ ਕਿ ਚੋਰ ਕੌਣ ਨੇ, ਰਲੇ ਨੇ।
ਲਾਸਟ ਸਵਾਲ, ਬਟਾਲਾ ਦੀ ਬਾਰ-ਬਾਰ ਤੁਸੀਂ ਜ਼ਿਕਰ ਕੀਤਾ ਔਰ ਗੁੱਟਬੰਦੀ ਲਗਾਤਾਰ ਨਜ਼ਰ ਆਉਂਦੀ ਰਹੀ ਹੈ ਬਟਾਲਾ 'ਚ, ਕੋਈ ਸ਼ੱਕ ਨਹੀਂ, ਕੋਈ ਕੋਈ ਸ਼ੱਕ ਨਹੀਂ ਕਿ ਕਾਂਗਰਸ ਇੱਥੇ ਮਜ਼ਬੂਤ ਹੈ, ਪਰ ਜਦੋਂ ਇਲੈਕਸ਼ਨ ਦਾ ਦੌਰ ਆਉਂਦਾ ਹੈ ਉਦੋਂ ਧੜੇਬੰਦੀਆਂ ਨਜ਼ਰ ਆਉਂਦੀਆਂ।
ਅੱਜ ਕਿੱਥੇ ਆਈ ਆ ਨਜ਼ਰ?
ਤੁਸੀਂ ਵੀ ਬਾਰ-ਬਾਰ ਆਪਣੇ ਅ, ਸੰਬੋਧਨ 'ਚ ਜ਼ਿਕਰ ਕਰਦੇ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਬਟਾਲਾ ਦੀ ਕਾਂਗਰਸ ਨੂੰ ਖਾਸ ਕਰਕੇ ਕਿਸ ਤਰ੍ਹਾਂ ਮਜ਼ਬੂਤ ਕਰਨਾ ਚਾਹੁੰਦੇ ਹੋ?
ਮੈਂ ਤੇ ਪਹਿਲਾਂ ਹੀ ਕਹਿ ਚੁੱਕਿਆ, ਅੱਜ ਮੈਨੂੰ ਵਧੀਆ ਲੱਗਾ ਕਿ ਸਾਰੇ ਇਕੱਠੇ ਬੈਠੇ ਆ, ਹੈਗੇ ਇਕੱਠੇ ਹੀ ਨੇ, ਐਵੇਂ ਬਾਹਰ ਆਪਣਾ ਨਾਮ ਬਣਾਇਆ ਵੀ ਗੁੱਟਬੰਦੀ, ਗੁੱਟਬੰਦੀ ਇਹਨਾਂ 'ਚ ਕੋਈ ਨਹੀਂ। ਐਵੇਂ ਲੀਡਰਾਂ ਨੂੰ ਹੀ ਮਤਲਬ ਇਹ ਬਣਾਉਂਦੇ ਨੇ ਸ਼ਦਾਈ ਵੀ ਸ਼ਾਇਦ ਕਿ ਗੁੱਟਬੰਦੀ। ਇਹ ਸਭ ਇਕੱਠੇ ਨੇ। ਜਿੱਦਾਂ ਅੱਜ ਯੂਨਾਈਟਿਡ ਫੇਸ 'ਚ ਬੈਠੇ ਆ ਨਾ, ਜੇ ਇਦਾਂ ਬੈਠੇ ਰਹਿਣ ਤੇ ਵਿਰੋਧੀਆਂ ਨੂੰ ਵੈਸੇ ਬੁਖਾਰ ਚੜ ਜਾਣਾ।
ਜ਼ਿਲ੍ਹਾ ਪ੍ਰਧਾਨ ਦੀ ਚੋਣ ਹੋ ਰਹੀ ਹੈ, ਸੋਲੰਕੀ ਸਾਹਿਬ ਆਏ ਸੀ, ਸਭ ਦੇ ਵਿਊ ਲਏ ਜਾ ਰਹੇ ਹਨ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹੜਾ ਨਾਲ ਰਿਹਾ, ਬ- ਸਾਰੇ ਵਰਕਰਾਂ ਨੇ ਦੱਸਣਾ। ਜੇ ਮੇਰੀ ਕੋਈ ਕਾਰਗੁਜ਼ਾਰੀ ਠੀਕ ਹੋਏਗੀ ਤੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਅਸੀਂ ਆਪਦਾ ਅ, ਇਹਨਾਂ ਨੇ ਆਪਾਂ ਆਪਣੀ ਰਾਏ ਰੱਖੀ ਹੈ। ਮੈਂ ਤੇ ਉਹਨੇ ਦਿਨ ਚੰਡੀਗੜ੍ਹ ਰਿਹਾ ਆਪਣੇ ਕੰਮਾਂ ਕਾਰਾਂ 'ਚ, ਕਿਉਂਕਿ ਪਾਰਟੀ ਨੇ ਜਦੋਂ ਇੱਕ ਸਿਸਟਮ ਫੋਲੋ ਕੀਤਾ ਆ ਤੇ ਬੈਟਰ ਆਪਸ਼ਨਸ ਵੀ ਲੱਭਦੇ ਨੇ, ਹੋਰ ਵੀ ਕਈਆਂ ਨੂੰ ਮੌਕਾ ਦੇਣਾ ਚਾਹੁੰਦੇ ਨੇ। ਤੇ ਮੈਂ ਤੇ ਕਾਂਗਰਸ ਹੀ ਆ ਹੁਣ, ਤੇ ਮੈਨੂੰ ਮੈਂ ਜੋ ਰਾਹੁਲ ਗਾਂਧੀ ਮੈਸੇਜ ਦੇਣਗੇ, ਜੋ ਕਰਨਗੇ, ਅਸੀਂ ਉਸੇ ਰਸਤੇ ਤੇ ਚੱਲਣਾ। ਸੋ ਇਹ ਪਾਰਟੀ ਦਾ ਮੈਟਰ ਹੈ, ਜੋ ਫੈਸਲਾ ਉਹਨਾਂ ਨੇ ਕਰਨਾ ਉਹ ਸਿਰ ਮੱਥੇ ਆ ਸਾਡੇ ਸਾਰਿਆਂ ਵਾਸਤੇ। ਮੈਨੂੰ ਤੇ ਜ਼ਿਲ੍ਹਾ ਪ੍ਰਧਾਨ ਤੋਂ ਲਾ ਕੇ ਭਾਵੇਂ ਬਲਾਕ ਦੇ ਪ੍ਰਧਾਨ ਤੋਂ ਵੀ ਥੱਲੇ ਲਾ ਦਿਓ, ਮੈਂ ਤਾਂ ਵੀ ਵਰਕਰੀ ਕਰਨ ਨੂੰ ਤਿਆਰ ਹਾਂ।
ਇਹ ਸੀ ਜੀ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਬਰਿੰਦਰਜੀਤ ਸਿੰਘ ਪਾਹੜਾ। ਹਰ ਮੁੱਦੇ ਤੇ ਬੇਬਾਕ ਬੋਲਦੇ ਹਨ। ਉਹਨਾਂ ਨੇ ਖਾਸ ਕਰਕੇ ਬਟਾਲਾ ਕਾਂਗਰਸ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਕੀਤੀਆਂ ਹਨ ਅਤੇ ਵੋਟ ਚੋਰ ਗੱਦੀ ਛੋੜ ਦੇ ਮੁੱਦੇ ਨੂੰ ਲੈ ਕੇ ਵੀ ਬੇਬਾਕ ਬੋਲੇ ਹਨ। ਕੀ ਗੱਲਬਾਤ ਦੌਰਾਨ ਉਹਨਾਂ ਕਿਹਾ ਹੈ, ਤੁਸੀਂ ਸੁਣ ਲਿਆ ਹੈ। ਵੇਖਦੇ ਰਹੋ ਚੈਨਲ The R N News.
ਅੱਜ ਜਿਹੜਾ ਇੱਥੋਂ ਅ, ਵੋਟ ਚੋਰ ਗੱਦੀ ਛੋੜ ਦੀ ਮੁਹਿੰਮ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਜਿਹੜਾ ਇਹ ਸ਼ੁਰੂ ਕੀਤਾ ਗਿਆ ਜੀ, ਇਹ ਸਭ ਲੋਕਤੰਤਰ ਦਾ ਜਿਹੜਾ ਇਹ ਘਾਣ ਕਰ ਰਹੀ ਹੈ ਮੌਜੂਦਾ ਸਰਕਾਰ, ਬੀਜੇਪੀ ਸਰਕਾਰ। ਚੋਣ ਕਮਿਸ਼ਨ ਨੇ ਜਿਹੜਾ ਉਹ ਵੀ ਨਾਲ ਰਲਿਆ ਹੋਇਆ। ਇਸ ਚੀਜ਼ ਦਾ ਪਰਦਾਫਾਸ਼ ਜਿਹੜਾ ਸਾਡੇ ਨੇਤਾ ਰਾਹੁਲ ਗਾਂਧੀ ਜੀ ਨੇ ਕੀਤਾ ਹੈ, ਉਹਨਾਂ ਨੇ ਪ੍ਰੂਫ ਦੇ ਕੇ, ਜਿਸ ਤਰ੍ਹਾਂ ਕਿ ਅਸਲੀ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਨਹੀਂ ਵੋਟ ਪੈਂਦੀ, ਇਹ ਝੂਠੀਆਂ ਵੋਟਾਂ ਬਣਾ ਕੇ ਜਿਹੜਾ ਇਹ ਸਭ ਕੰਮ ਕਰਦੇ ਰਹੇ ਨੇ। ਇਸ ਚੀਜ਼ ਦੀ ਅੱਜ ਜਿਹੜੀ ਇਹ ਚੱਲੀ ਹੈ, ਪੰਜ ਕਰੋੜ ਸਾਈਨ ਹੋ ਕੇ ਜਿਹੜੇ ਉੱਥੇ ਜਾਣਗੇ। ਔਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਰਾਜਾ ਵੜਿੰਗ ਜੀ, ਉਹ ਖੁਦ, ਪ੍ਰਤਾਪ ਬਾਜਵਾ ਜੀ, ਰਾਜਾ ਵੜਿੰਗ ਜੀ, ਸਾਰੇ ਜਿਹੜੇ ਨੇ ਉਹ ਵੀ ਡੋਰ ਟੂ ਡੋਰ ਜਾ ਜਾ ਕੇ ਹਰ ਇੱਕ ਦੀ ਜਿਹੜਾ ਇਹ ਬਿਲਕੁਲ ਸਭ ਦਾ ਸਿਗਨੇਚਰ ਲਏ ਜਾਣਗੇ, ਤਾਂ ਕਿ ਹਰੇਕ ਨੂੰ ਇਹ ਪਤਾ ਲੱਗੇ ਕਿ ਇਹ ਜਿਹੜੇ ਝੂਠੇ ਕੰਮ ਨੇ ਇਹਨਾਂ ਦਾ ਹੁਣ ਅੰਤ ਹੋ ਗਿਆ ਵੈ। ਔਰ ਚੋਣ ਕਮਿਸ਼ਨ ਨੂੰ ਵੀ ਇਹ ਜਿਹੜਾ ਹੈ, ਇਹ ਸਭ ਨਜ਼ਰ ਆਏਗਾ ਜਦੋਂ ਇੰਨੇ ਸਾਈਨ ਹੋ ਕੇ ਉੱਪਰ ਜਾਣਗੇ ਕਿ ਜਿਹੜੀ ਰਿਐਲਿਟੀ ਹੈ, ਇਹ ਜਿਹੜੇ ਸਾਰਾ ਝੂਠ ਦਾ ਪਰਦਾ ਹੈ ਉਹ ਫਾਸ਼ ਹੋ ਰਿਹਾ ਹੈ। ਕਿਉਂਕਿ ਦੇਖੋ, ਸਾਰੇ ਜਾਣੇ ਇਸ ਚੀਜ਼ ਦਾ ਸਮਰਥਨ ਦੇ ਰਹੇ ਨੇ। ਤੁਸੀਂ ਦੇਖ ਹੀ ਰਹੇ ਹੋ ਕਿ ਰਾਹੁਲ ਜੀ ਦੇ ਨਾਲ ਕਿਸ ਤਰ੍ਹਾਂ ਹਰੇਕ ਕੋਈ ਨਾਲ ਜੁੜ ਰਿਹਾ। ਉਹਨਾਂ ਦਾ ਇਹ ਜਿਹੜਾ ਮੁਹਿੰਮ ਹੈ ਉਹ ਇੱਕ ਜਨ ਅੰਦੋਲਨ ਦੇ ਤੌਰ ਤੇ ਜਿਹੜਾ ਚੱਲ ਰਿਹਾ ਹੈ ਔਰ ਸਾਨੂੰ ਲੱਗ ਰਿਹਾ ਹੈ ਕਿ ਵੱਧ ਤੋਂ ਵੱਧ ਪੰਜਾਬ ਦੇ ਵਿੱਚੋਂ ਵੀ ਇਹ ਜਿਹੜੇ ਸਾਈਨ ਜਿਹੜੇ ਹੋ ਕੇ ਜਾਣਗੇ।
ਤੁਸੀਂ ਹਲਕਾ ਅਬਜ਼ਰਵਰ ਹੋ ਬਟਾਲੇ ਦੇ, ਕਿਸ ਤਰ੍ਹਾਂ ਦੀ ਪੋਜੀਸ਼ਨ ਕਾਂਗਰਸ ਦੀ ਵੇਖਦੇ ਹੋ? ਕਿਉਂਕਿ ਗੁੱਟਬੰਦੀਆਂ ਬਾਰ-ਬਾਰ ਨਜ਼ਰ ਆਉਂਦੀਆਂ ਰਹੀਆਂ ਇਲੈਕਸ਼ਨ ਦੇ ਦੌਰ ਦੇ ਵਿੱਚ ਵੀ। ਕਿਸ ਤਰ੍ਹਾਂ ਕਾਂਗਰਸ ਨੂੰ ਇਕਜੁੱਟ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੋਈ ਗੁੱਟਬੰਦੀ ਨਹੀਂ ਹੈ। ਇੱਕ ਘਰ ਦੇ ਵਿੱਚ ਚਾਰ ਭਾਂਡੇ ਹੁੰਦੇ, ਉਹ ਖੜਕਦੇ ਹੀ ਹੈ, ਠੀਕ ਹੈ ਨਾ? ਪਰ ਫਿਰ ਇਕੱਠੇ ਹੀ ਨੇ ਸਾਰੇ, ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ। ਸਾਰੇ ਤਗੜੇ ਹੋ ਕੇ ਅਸੀਂ ਆਪਣੀ ਕਾਂਗਰਸ ਪਾਰਟੀ ਨੂੰ ਸਪੋਰਟ ਕਰਕੇ ਸਾਡੀ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆਏਗੀ, ਸਾਰੇ ਇਕੱਠੇ।